ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਇੱਕ ਵਾਰੀ ਫਿਰ ਆ ਗਏ ਚਰਚਾਵਾਂ ਵਿੱਚ। ਚਰਚਾਵਾਂ ਵਿੱਚ ਆਉਣ ਦਾ ਕਾਰਨ ਕੀ ਹੈ? ਪਹਿਲਾਂ ਉਹਨਾਂ ਦੇ ਚਰਚਾਵਾਂ ਵਿੱਚ ਆਉਣ ਦਾ ਕਾਰਨ ਸੀ ਕਿ ਉਹਨਾਂ ਨੂੰ ਇੱਕ ਮੇਲ ਰਾਹੀਂ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਸੀ। ਹਾਲਾਂਕਿ ਉਸ ਮਾਮਲੇ ਵਿੱਚ ਕੋਈ ਵੀ ਗੱਲ ਅੱਗੋਂ ਸਾਹਮਣੇ ਨਹੀਂ ਆਈ ਹੈ ਤੇ ਇਸ ਤੋਂ ਬਾਅਦ ਇੱਕ ਵਾਰੀ ਫਿਰ ਕਪਿਲ ਸ਼ਰਮਾ ਚਰਚਾਵਾਂ ਦੇ ਵਿੱਚ ਆ ਗਏ ਹਨ। ਚਰਚਾਵਾਂ ਵਿੱਚ ਆਉਣ ਦਾ ਕਾਰਨ ਹੈ ਕਿ ਉਹਨਾਂ ਦਾ ਸਿੱਖਾਂ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾਉਣਾ। ਜੀ ਹਾਂ, ਦੀਵਾਨ ਟੋਡਰ ਮੱਲ, ਜਿਨ੍ਹਾਂ ਦਾ ਸਿੱਖੀ ਇਤਿਹਾਸ ਵਿੱਚ ਕਾਫੀ ਨਾਮ ਹੈ ਤੇ ਸਿੱਖ ਉਹਨਾਂ ਨੂੰ ਕਾਫੀ ਮੰਨਦੇ ਹਨ, ਉਸਦੇ ਬਾਰੇ ਹੀ ਕਪਿਲ ਸ਼ਰਮਾ ਵੱਲੋਂ ਇੱਕ ਗਲਤ ਟਿੱਪਣੀ ਆਪਣੇ ਸ਼ੋਅ ਦੇ ਵਿੱਚ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਦੀਵਾਨ ਟੋਡਰ ਮੱਲ ਆਖਿਰਕਾਰ ਹੈ ਕੌਣ? ਦੀਵਾਨ ਟੋਡਰ ਮੱਲ ਜਿਨ੍ਹਾਂ ਨੇ ਸੂਬਾ ਸਰਹੰਦ ਤੋਂ, ਜੀ ਹਾਂ, ਜਿਨ੍ਹਾਂ ਨੇ ਸੂਬਾ ਸਰਹੰਦ ਤੋਂ ਮਾਤਾ ਗੁਜਰ ਕੌਰ ਅਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ ਤੇ ਉਹ ਅੱਜ ਇਤਿਹਾਸ ਦੀ ਸਭ ਤੋਂ ਮਹਿੰਗੀ ਜਗ੍ਹਾ ਮੰਨੀ ਜਾਂਦੀ ਹੈ ਤੇ ਅੱਜ ਉੱਥੇ ਜੋਤੀ ਸਰੂਪ ਗੁਰਦੁਆਰਾ ਵੀ ਸੁਸ਼ੋਭਿਤ ਹੈ। ਤੇ ਉਹਨਾਂ ਨੇ ਖੜੀਆਂ ਮੋਹਰਾਂ ਵਿਛਾ ਕੇ ਇਹ ਜਗ੍ਹਾ ਸੂਬਾ ਸਰਹੰਦ ਤੋਂ ਖਰੀਦੀ ਸੀ ਤੇ ਉਸਦੇ ਬਾਰੇ ਹੀ ਕਪਿਲ ਸ਼ਰਮਾ ਨੇ ਆਪਣੇ ਸ਼ੋਅ ਦੇ ਵਿੱਚ ਟੋਡਰ ਮੱਲ ਤੇ ਗਲਤ ਟਿੱਪਣੀ ਕੀਤੀ। ਉੱਥੇ ਹੀ ਮਹਾਰਾਸ਼ਟਰ ਦੇ ਕੁਝ ਸਿੰਘਾਂ ਨੇ ਕਪਿਲ ਸ਼ਰਮਾ ਨੂੰ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਉਹ ਆਪਣੇ ਇਸੇ ਸ਼ੋਅ ਦੇ ਵਿੱਚ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਮਾਫੀ ਮੰਗਣ, ਨਹੀਂ ਤੇ ਇਸ ਦਾ ਖਮਿਆਜਾ ਉਸ ਨੂੰ ਭੁਗਤਣਾ ਪਏਗਾ। ਉੱਥੇ ਹੀ ਲੁਧਿਆਣੇ ਦੇ ਸਿੱਖਾਂ ਵੱਲੋਂ ਵੀ ਇਸ ਦੀ ਕਾਰਵਾਈ ਕੀਤੀ ਜਾਣ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਦੀਵਾਨ ਟੋਡਰ ਮੱਲ ਦਾ ਸਿੱਖੀ ਇਤਿਹਾਸ ਵਿੱਚ ਇੱਕ ਗੂੜ੍ਹਾ ਨਾਮ ਹੈ, ਇੱਕ ਵੱਡਾ ਨਾਮ ਹੈ। ਉੱਥੇ ਸਿੱਖੀ ਭਾਈਚਾਰੇ ਨੂੰ, ਸਿੱਖੀ ਭਾਵਨਾ ਨੂੰ ਇਸ ਪਿੱਛੇ ਠੇਸ ਪਹੁੰਚੀ ਹੈ। ਕਪਿਲ ਸ਼ਰਮਾ ਨੇ ਆਪਣੇ ਚਲਦੇ ਸ਼ੋਅ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਬਾਰੇ ਗਲਤ ਟਿੱਪਣੀ ਕੀਤੀ ਸੀ, ਜਿਸ ਪਿੱਛੇ ਸਿੱਖੀ ਭਾਈਚਾਰੇ ਵਿੱਚ ਰੋਸ ਹੈ। ਕੌਮ ਚਾਹੁੰਦੀ ਹੈ ਕਿ ਕਪਿਲ ਸ਼ਰਮਾ ਇਸ ਬਾਰੇ ਆਪਣੇ ਚਲਦੇ ਸ਼ੋਅ ਵਿੱਚ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਮਾਫੀ ਮੰਗਣ, ਨਹੀਂ ਤੇ ਇਸ ਦਾ ਖਮਿਆਜਾ ਉਹ ਭੁਗਤਣਗੇ। ਉੱਥੇ ਸਿੱਖ ਜੋ ਭਾਈਚਾਰਾ ਇਸ ਵਿੱਚ ਰੋਸ ਪ੍ਰਗਟ ਕਰ ਰਿਹਾ ਹੈ। ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਇੱਕ ਵਾਰੀ ਫਿਰ ਆ ਗਏ ਚਰਚਾਵਾਂ ਵਿੱਚ। ਚਰਚਾਵਾਂ ਵਿੱਚ ਆਉਣ ਦਾ ਕਾਰਨ ਕੀ ਹੈ? ਪਹਿਲਾਂ ਉਹਨਾਂ ਦੇ ਚਰਚਾਵਾਂ ਵਿੱਚ ਆਉਣ ਦਾ ਕਾਰਨ ਸੀ ਕਿ ਉਹਨਾਂ ਨੂੰ ਇੱਕ ਮੇਲ ਰਾਹੀਂ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਸੀ। ਹਾਲਾਂਕਿ ਉਸ ਮਾਮਲੇ ਵਿੱਚ ਕੋਈ ਵੀ ਗੱਲ ਅੱਗੋਂ ਸਾਹਮਣੇ ਨਹੀਂ ਆਈ ਹੈ ਤੇ ਇਸ ਤੋਂ ਬਾਅਦ ਇੱਕ ਵਾਰੀ ਫਿਰ ਕਪਿਲ ਸ਼ਰਮਾ ਚਰਚਾਵਾਂ ਦੇ ਵਿੱਚ ਆ ਗਏ ਹਨ। ਚਰਚਾਵਾਂ ਵਿੱਚ ਆਉਣ ਦਾ ਕਾਰਨ ਹੈ ਕਿ ਉਹਨਾਂ ਦਾ ਸਿੱਖਾਂ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾਉਣਾ। ਜੀ ਹਾਂ, ਦੀਵਾਨ ਟੋਡਰ ਮੱਲ, ਜਿਨ੍ਹਾਂ ਦਾ ਸਿੱਖੀ ਇਤਿਹਾਸ ਵਿੱਚ ਕਾਫੀ ਨਾਮ ਹੈ ਤੇ ਸਿੱਖ ਉਹਨਾਂ ਨੂੰ ਕਾਫੀ ਮੰਨਦੇ ਹਨ, ਉਸਦੇ ਬਾਰੇ ਹੀ ਕਪਿਲ ਸ਼ਰਮਾ ਵੱਲੋਂ ਇੱਕ ਗਲਤ ਟਿੱਪਣੀ ਆਪਣੇ ਸ਼ੋਅ ਦੇ ਵਿੱਚ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਦੀਵਾਨ ਟੋਡਰ ਮੱਲ ਆਖਿਰਕਾਰ ਹੈ ਕੌਣ? ਦੀਵਾਨ ਟੋਡਰ ਮੱਲ ਜਿਨ੍ਹਾਂ ਨੇ ਸੂਬਾ ਸਰਹੰਦ ਤੋਂ, ਜੀ ਹਾਂ, ਜਿਨ੍ਹਾਂ ਨੇ ਸੂਬਾ ਸਰਹੰਦ ਤੋਂ ਮਾਤਾ ਗੁਜਰ ਕੌਰ ਅਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ ਤੇ ਉਹ ਅੱਜ ਇਤਿਹਾਸ ਦੀ ਸਭ ਤੋਂ ਮਹਿੰਗੀ ਜਗ੍ਹਾ ਮੰਨੀ ਜਾਂਦੀ ਹੈ ਤੇ ਅੱਜ ਉੱਥੇ ਜੋਤੀ ਸਰੂਪ ਗੁਰਦੁਆਰਾ ਵੀ ਸੁਸ਼ੋਭਿਤ ਹੈ। ਤੇ ਉਹਨਾਂ ਨੇ ਖੜੀਆਂ ਮੋਹਰਾਂ ਵਿਛਾ ਕੇ ਇਹ ਜਗ੍ਹਾ ਸੂਬਾ ਸਰਹੰਦ ਤੋਂ ਖਰੀਦੀ ਸੀ ਤੇ ਉਸਦੇ ਬਾਰੇ ਹੀ ਕਪਿਲ ਸ਼ਰਮਾ ਨੇ ਆਪਣੇ ਸ਼ੋਅ ਦੇ ਵਿੱਚ ਟੋਡਰ ਮੱਲ ਤੇ ਗਲਤ ਟਿੱਪਣੀ ਕੀਤੀ ਹੈ। ਉੱਥੇ ਹੀ ਮਹਾਰਾਸ਼ਟਰ ਦੇ ਕੁਝ ਸਿੰਘਾਂ ਨੇ ਕਪਿਲ ਸ਼ਰਮਾ ਨੂੰ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਉਹ ਆਪਣੇ ਇਸੇ ਸ਼ੋਅ ਦੇ ਵਿੱਚ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਮਾਫੀ ਮੰਗਣ, ਨਹੀਂ ਤੇ ਇਸ ਦਾ ਖਮਿਆਜਾ ਉਸ ਨੂੰ ਭੁਗਤਣਾ ਪਏਗਾ। ਉੱਥੇ ਹੀ ਲੁਧਿਆਣੇ ਦੇ ਸਿੱਖਾਂ ਵੱਲੋਂ ਵੀ ਇਸ ਦੀ ਕਾਰਵਾਈ ਕੀਤੀ ਜਾਣ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਦੀਵਾਨ ਟੋਡਰ ਮੱਲ ਦਾ ਸਿੱਖੀ ਇਤਿਹਾਸ ਵਿੱਚ ਇੱਕ ਗੂੜ੍ਹਾ ਨਾਮ ਹੈ, ਇੱਕ ਵੱਡਾ ਨਾਮ ਹੈ। ਉੱਥੇ ਸਿੱਖੀ ਭਾਈਚਾਰੇ ਨੂੰ, ਸਿੱਖੀ ਭਾਵਨਾ ਨੂੰ ਇਸ ਪਿੱਛੇ ਠੇਸ ਪਹੁੰਚੀ ਹੈ। ਕਪਿਲ ਸ਼ਰਮਾ ਨੇ ਆਪਣੇ ਚਲਦੇ ਸ਼ੋਅ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਬਾਰੇ ਗਲਤ ਟਿੱਪਣੀ ਕੀਤੀ ਸੀ, ਜਿਸ ਪਿੱਛੇ ਸਿੱਖੀ ਭਾਈਚਾਰੇ ਵਿੱਚ ਰੋਸ ਹੈ। ਕੌਮ ਚਾਹੁੰਦੀ ਹੈ ਕਿ ਕਪਿਲ ਸ਼ਰਮਾ ਇਸ ਬਾਰੇ ਆਪਣੇ ਚਲਦੇ ਸ਼ੋਅ ਵਿੱਚ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਮਾਫੀ ਮੰਗਣ, ਨਹੀਂ ਤੇ ਇਸ ਦਾ ਖਮਿਆਜਾ ਉਹ ਭੁਗਤਣਗੇ। ਉੱਥੇ ਸਿੱਖ ਜੋ ਭਾਈਚਾਰਾ ਇਸ ਵਿੱਚ ਰੋਸ ਪ੍ਰਗਟ ਕਰ ਰਿਹਾ ਹੈ।